ਪਿਆਰੇ ਦੋਸਤੋ, 14 ਜੁਲਾਈ 2024 ਦਾ ਦਿਨ ਲੁਧਿਆਣੇ ਲਈ ਇੱਕ ਉਤਸਵ ਵਾਂਗ ਹੋਏਗਾ। ਉਸ ਦਿਨ ਇਸ ਸ਼ਹਿਰ ਵਾਸੀਆਂ ਨੇ ਆਪਣੀ ਧਰਤੀ ਪ੍ਰਤੀ ਆਪਣਾ ਪਿਆਰ ਪ੍ਰਗਟ ਕਰਨ ਲਈ, ਸ਼ਹਿਰ ਪ੍ਰਤੀ ਆਪਣੀ ਜ਼ਿੰਮੇਵਾਰੀ ਪ੍ਰਗਟ ਕਰਨ ਲਈ, ਆਪਣੇ ਵਾਤਾਵਰਨ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕਰਨ ਲਈ 1 ਲੱਖ ਤੋਂ ਜ਼ਿਆਦਾ ਬੂਟੇ ਧਰਤੀ ਮਾਂ ਦੀ ਹਿੱਕ ਨੂੰ ਸਪੁਰਦ ਕਰਨੇ ਨੇ, ਧਰਤੀ ਤੇ ਲਗਾਉਣੇ ਨੇ। ਇਸ ਤੋਂ ਪਹਿਲਾਂ ਸੰਨ 2014 ਵਿੱਚ 20 ਜੁਲਾਈ ਨੂੰ ਸੰਭਵ ਫਾਊਂਡੇਸ਼ਨ ਦੇ ਸੱਦੇ ਤੇ ਲੁਧਿਆਣਾ ਸ਼ਹਿਰ ਨਾਲ ਸੰਬੰਧਿਤ ਸਾਰੇ ਸ਼ਹਿਰੀਆਂ ਨੇ, ਸਾਰੇ ਅਦਾਰਿਆਂ ਨੇ, ਸਾਰੀਆਂ ਐਨਜੀਓਜ਼ ਨੇ, ਸਾਰੇ ਸਰਕਾਰੀ ਵਿਭਾਗਾਂ ਨੇ, ਕਾਲਜਾਂ, ਯੂਨੀਵਰਸਿਟੀ, ਸਕੂਲਾਂ ਦੇ ਵਿਦਿਆਰਥੀਆਂ ਨੇ, ਅਧਿਆਪਕਾਂ ਨੇ ਮਿਲ ਕੇ 1 ਲੱਖ ਬੂਟਾ ਲਾਉਣ ਦਾ ਫੈਸਲਾ ਕੀਤਾ ਸੀ, ਪਰ ਅਸਲ ਵਿੱਚ ਉਹ 1.5 ਲੱਖ ਤੋਂ ਉੱਤੇ ਬੂਟੇ ਲੱਗ ਸਕੇ ਸੀ। ਤੇ ਸਾਰਿਆਂ ਨੇ ਇਹ ਵੀ ਅਹਿਦ ਕੀਤਾ ਸੀ ਕਿ ਹਰੇਕ ਬੂਟਾ ਲਾਉਣ ਵਾਲੇ ਨੇ ਉਹਨੂੰ ਘੱਟੋ ਘੱਟ 2 ਸਾਲ ਤੱਕ ਉਹਦੀ ਸਾਂਭ ਸੰਭਾਲ ਕਰਨੀ, ਉਹਦਾ ਪਾਲਣ ਪੋਸ਼ਣ ਕਰਨਾ, ਜਿਹਦੇ ਨਤੀਜੇ ਵਜੋਂ 2 ਸਾਲ ਬਾਅਦ ਅਸੀਂ ਜਦੋਂ ਉਹਨਾਂ ਲਾਏ ਬੂਟਿਆਂ ਦੀ ਦੁਬਾਰਾ ਗਿਣਤੀ ਕੀਤੀ ਤਾਂ 1.25 ਲੱਖ ਤੋਂ ਉੱਪਰ ਬੂਟੇ ਚੱਲ ਰਹੇ ਸੀ। ਤੇ ਅਸੀਂ ਸਮਝ ਸਕਦੇ ਹਾਂ ਕਿ ਉਹ 1.5 ਲੱਖ ਲੱਗੇ ਬੂਟਿਆਂ ਚੋਂ ਘੱਟੋ ਘੱਟ 1 ਲੱਖ ਬੂਟਾ ਇਸ ਵੇਲੇ ਦਰਖਤ ਬਣ ਚੁੱਕਾ, ਲੁਧਿਆਣੇ ਸ਼ਹਿਰ ਦੀ ਸ਼ਾਨ ਬਣ ਚੁੱਕਾ, ਇਹਦੇ ਵਾਤਾਵਰਨ ਨੂੰ ਚੰਗੇਰਾ ਬਣਾਉਣ 'ਚ ਆਪਣਾ ਹਿੱਸਾ ਪਾ ਰਿਹਾ। ਪਰ ਇਹ ਦੁੱਖ ਦੀ ਗੱਲ ਹੈ ਜਾਂ ਕਹਿ ਲਓ ਜ਼ਰੂਰੀ ਮਜਬੂਰੀ ਸੀ ਕਿ ਕੁਝ ਸੜਕਾਂ ਚੌੜੀਆਂ ਹੋਈਆਂ, ਕੁਝ ਐਲੀਵੇਟਡ ਰੋਡਸ ਬਣੀਆਂ, ਜਿਵੇਂ ਫਿਰੋਜ਼ਪੁਰ ਰੋਡ ਤੇ 2 ਕਿਲੋਮੀਟਰ ਲੰਬੀ ਸੜਕ ਬਣੀ ਹੈ, ਇਸੇ ਤਰ੍ਹਾਂ ਪੱਖੋਵਾਲ ਰੋਡ ਤੇ 1.5 ਕਿਲੋਮੀਟਰ ਲੰਬੀ ਐਲੀਵੇਟਡ ਰੋਡ ਬਣੀ, ਬੱਸ ਸਟੈਂਡ ਦੇ ਆਸ-ਪਾਸ ਵੀ ਸੜਕਾਂ ਚੌੜੀਆਂ ਹੋਈਆਂ, ਜਿਹਦੇ ਨਤੀਜੇ ਵਜੋਂ ਹਜ਼ਾਰਾਂ ਬੂਟੇ ਲੁਧਿਆਣੇ ਵਿੱਚ ਉਸ ਦੀ ਭੇਂਟ ਚੜ੍ਹ ਗਏ। ਦੂਜਾ, ਅਸੀਂ ਪਿਛਲੀਆਂ ਗਰਮੀਆਂ ਤੋਂ ਬਾਅਦ ਐਤਕੀਂ ਵੀ ਦੇਖਿਆ ਕਿ ਮੌਸਮ ਗਰਮੀਆਂ ਦਾ ਬਹੁਤ ਮਾਰੂ ਹੋ ਗਿਆ, ਸਾਡਾ ਤਾਪਮਾਨ ਬਹੁਤ ਵੱਧ ਰਿਹਾ। ਤੀਸਰਾ, ਉਸ ਘਟਨਾ ਨੂੰ, ਉਸ ਇਤਿਹਾਸਕ ਦਿਨ ਨੂੰ ਪੂਰੇ 10 ਸਾਲ ਹੋ ਗਏ। ਉਹ ਸਾਰੇ ਕਾਸੇ ਨੂੰ ਜੋੜ ਮਿਲ ਕੇ ਅਸੀਂ ਫੈਸਲਾ ਕੀਤਾ ਕਿ ਇਸ 14 ਜੁਲਾਈ ਨੂੰ ਫਿਰ ਤੋਂ ਉਹ ਹੰਭਲਾ ਮਾਰਿਆ ਜਾਵੇ। ਸਾਰੇ ਸ਼ਹਿਰ ਵਾਸੀ ਰਲ ਕੇ 14 ਜੁਲਾਈ 2024 ਨੂੰ ਸਵੇਰੇ 8 ਤੋਂ 9 ਵਜੇ ਦੇ ਦੌਰਾਨ 1 ਲੱਖ ਬੂਟਾ ਫਿਰ ਆਪਣੀ ਧਰਤੀ ਨੂੰ ਸਮਰਪਿਤ ਕਰਨ, ਜਿਹਦੇ ਨਤੀਜੇ ਵਜੋਂ ਅਸੀਂ ਆਪਣੇ ਸ਼ਹਿਰ ਦੇ ਮਾਲਕ ਅਖਵਾਉਣ ਦੇ ਯੋਗ ਹੋ ਸਕੀਏ, ਅਸੀਂ ਸ਼ਹਿਰ ਨੂੰ ਆਪਣਾ ਕਹਿਣ ਦੇ ਯੋਗ ਹੋ ਸਕੀਏ, ਆਪਣੇ ਵਾਤਾਵਰਨ ਪ੍ਰਤੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਪ੍ਰਗਟ ਕਰਨ ਦੇ ਯੋਗ ਹੋ ਸਕੀਏ। ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਆ, ਇਸ ਸ਼ਹਿਰ ਨਾਲ ਸੰਬੰਧਿਤ ਚਾਹੇ ਉਹ ਕੋਈ ਕਰਮਚਾਰੀ ਹੋਵੇ, ਚਾਹੇ ਵਿਦਿਆਰਥੀ ਹੋਵੇ, ਚਾਹੇ ਕਿਸੇ ਕਾਲਨੀ ਦਾ ਵਾਸੀ ਹੋਵੇ, ਕਿ ਅਸੀਂ ਆਪਣੇ ਤੋਂ ਸ਼ੁਰੂ ਕਰਕੇ ਆਪਣੇ ਪਰਿਵਾਰ ਨੂੰ ਜੋੜੀਏ, ਆਪਣੇ ਗਲੀ ਗੁਆਂਢ ਨੂੰ ਜੋੜੀਏ, ਮੁਹੱਲਿਆਂ ਨੂੰ ਜੋੜੀਏ, ਆਪਣੇ ਵਿਭਾਗਾਂ ਨੂੰ ਜੋੜੀਏ, ਆਪਣੇ ਨਾਲ ਕੰਮ ਕਰਦੇ ਆਪਣੇ ਸਹਿਕਰਮੀਆਂ ਨੂੰ ਜੋੜੀਏ ਤੇ ਇਸ ਜੋੜ ਮੇਲ ਨਾਲ ਅਸੀਂ 10-10 ਬੂਟੇ ਵੀ ਲਾਈਏ ਤੇ ਰਲ ਕੇ ਅਸੀਂ ਸਾਰੇ ਜਾਣੇ 1 ਲੱਖ ਤੋਂ ਉੱਤੇ ਬੂਟੇ ਲਾਉਣ ਦਾ ਟੀਚਾ ਪ੍ਰਾਪਤ ਕਰੀਏ। ਮੇਰੀ ਇਹ ਗੱਲ ਦੱਸਦਿਆਂ ਵੀ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਉਸ ਦਿਨ ਬਹੁਤ ਸਾਰੇ ਸੈਲੀਬ੍ਰਿਟੀਜ਼ ਆਉਣਗੇ, ਲੁਧਿਆਣੇ ਵਾਲੇ ਵੀ ਤੇ ਲੁਧਿਆਣੇ ਤੋਂ ਬਾਹਰਲੇ ਵੀ, ਫਿਲਮ ਐਕਟਰ ਆਉਣਗੇ, ਖਿਡਾਰੀ ਆਉਣਗੇ, ਬਹੁਤ ਸਾਰੇ ਗਾਇਕ ਆਉਣਗੇ, ਜਿਹੜੇ ਥਾਂ ਥਾਈਂ ਜਾ ਕੇ ਜਿੱਥੇ ਲੋਕ ਬੂਟੇ ਲਾ ਰਹੇ ਨੇ ਉਹਨਾਂ ਨੂੰ ਮਿਲਣਗੇ, ਉਹਨਾਂ ਨੂੰ ਉਤਸ਼ਾਹਤ ਕਰਨਗੇ, ਉਹ ਵੀ ਬੂਟੇ ਲਾਉਣਗੇ। ਤੇ ਇਹ ਵੀ ਤੁਹਾਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸੰਭਵ ਵੱਲੋਂ ਕੀਤੇ ਕੰਮਾਂ ਨੂੰ ਦੇਖਦਿਆਂ ਹੋਇਆਂ ਸਾਡੇ ਚੰਡੀਗੜ੍ਹ ਚੈਪਟਰ ਨੇ ਟਰਾਈ ਸਿਟੀ ਦੇ ਵਿੱਚ ਲੁਧਿਆਣਾ, ਚੰਡੀਗੜ੍ਹ, ਮੋਹਾਲੀ ਤੇ ਪੰਚਕੂਲੇ 'ਚ ਵੀ 14 ਜੁਲਾਈ ਨੂੰ ਉਸ ਦਿਨ 1 ਲੱਖ ਬੂਟੇ ਲਾਉਣ ਦਾ ਅਹਿਦ ਕੀਤਾ। ਮੇਰੀ ਉਹਨਾਂ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾ ਤੇ ਤੁਹਾਨੂੰ ਸਾਰਿਆਂ ਨੂੰ ਇਸ ਉਤਸਵ ਵਿੱਚ ਸ਼ਾਮਲ ਹੋਣ ਦਾ, ਇਹਨਾਂ ਖੁਸ਼ੀਆਂ 'ਚ ਹਿੱਸਾ ਬਣਨ ਦਾ, ਇਹਨਾਂ ਖੁਸ਼ੀਆਂ ਦੇ ਹਿੱਸੇਦਾਰ ਬਣਨ ਦਾ, ਇਸ ਖੁਸ਼ੀ ਦੇ ਭਾਗੀਦਾਰ ਬਣਨ ਦਾ ਸਾਰਿਆਂ ਨੂੰ ਬਹੁਤ ਸੱਦਾ। ਬਹੁਤ ਬਹੁਤ ਧੰਨਵਾਦ।